ਦੋਸਤੋ, ਸਤਿ ਸ਼੍ਰੀ ਅਕਾਲ। Rajkumar bathla YouTube ਤੇ ਸਬਸਕ੍ਰਾਈਬ ਕਰਨਾ, ਫੇਸਬੁੱਕ ਤੇ ਫੋਲੋ ਕਰਨਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤੁਹਾਡੇ ਲਾਈਕ, ਸ਼ੇਅਰ, ਕਮੈਂਟ ਨਾਲ ਸਾਨੂੰ ਹੌਸਲਾ ਅਫਜ਼ਾਈ ਹੁੰਦੀ ਹੈ ਜੀ। ਛੋਟੀ ਜਿਹੀ ਰਚਨਾ, ਦਾਦਾ ਪੋਤਾ। ਦਾਦਾ ਪੋਤਾ। ਦਾਦੇ ਪੋਤੇ ਦਾ ਰਿਸ਼ਤਾ ਹੁੰਦਾ ਬੜਾ ਅਜੀਬ, ਇੱਕ ਦੂਜੇ ਨੂੰ ਸਮਝਦੇ ਦਿਲ ਦੇ ਕਰੀਬ। ਦਾਦਾ ਪੋਤੇ ਨੂੰ ਸਮਝੇ ਜਾਨ ਤੋਂ ਪਿਆਰਾ, ਪੋਤਾ ਦਾਦੇ ਲਈ ਬਣੇ ਛੜੀ ਵਾਂਗ ਸਹਾਰਾ। ਦਾਦੇ ਪੋਤੇ ਦੀ ਕਰੇ ਸਭ ਤੋਂ ਵੱਧ ਕੇਅਰ, ਦਾਦਾ ਪੋਤਾ ਹਰ ਗੱਲ ਕਰਦੇ ਦੋਸਤਾਂ ਵਾਂਗ ਸ਼ੇਅਰ। ਇਹ ਦੋਵੇਂ ਜਾਂਦੇ ਕਦੇ ਪਾਰਕ, ਕਦੇ ਮੇਲੇ, ਇਹ ਦੋਨੋਂ ਇੱਕ ਦੂਜੇ ਦੇ ਕੰਮਾਂ ਤੋਂ ਨਹੀਂ ਹੁੰਦੇ ਵਿਹਲੇ। ਦਾਦਾ ਪੋਤੇ ਨੂੰ ਗੁਰੂ ਘਰ ਡੇਲੀ ਲਿਜਾਵੇ, ਪੋਤੇ ਨੂੰ ਚੰਗੀਆਂ ਤੇ ਕੀਮਤੀ ਗੱਲਾਂ ਸਮਝਾਵੇ। ਦਾਦੇ ਪੋਤੇ ਦੀ ਹੁੰਦੀ ਵੱਖਰੀ ਮਿਸਾਲ, ਇੱਕ ਦੂਜੇ ਦਾ ਜਨਮ ਦਿਨ ਮਨਾਉਂਦੇ ਹਰ ਸਾਲ। ਦਾਦਾ ਪੋਤੇ ਦੀ ਜੋੜੀ ਹੁੰਦੀ ਸਭ ਤੋਂ ਸੋਹਣੀ, ਇਸ ਵਰਗੀ ਜੋੜੀ ਕਿਤੇ ਹੋਰ ਨਹੀਂ ਹੋਣੀ। ਦਾਦਾ ਪੋਤੇ ਨੂੰ ਵੇਖਦਾ ਤਾਂ ਬਚਪਨ ਯਾਦ ਆਵੇ, ਪੋਤੇ ਨਾਲ ਖੇਡੇ ਤਾਂ ਬੱਚੇ ਵਾਂਗ ਬਣ ਜਾਵੇ। ਕੋਈ ਪੋਤਾ ਦਾਦੇ ਨੂੰ ਨਾ ਬੁਲਾਵੇ, ਇਹ ਗਮ ਉਸ ਨੂੰ ਸਾਰੀ ਉਮਰ ਸਤਾਵੇ। ਰਾਜ ਦੀ ਤਾਂ ਹੈ ਹਰ ਪਲ ਅਰਦਾਸ, ਦਾਦੇ ਪੋਤੇ ਦੀ ਹੋਵੇ ਪੂਰੀ ਹਰ ਆਸ। ਧੰਨਵਾਦ।